ਚੌਦਾਂ ਨਵੰਬਰ ਦਾ ਦਿਨ, ਡੇਰਾ ਬਾਬਾ ਹਰੀ ਸਿੰਘ ਜੀ ਦੀ ਸਮਾਧ ਦੇ ਲਾਗਿਓ ਪੁਲਿਸ ਨੂੰ ਇੱਕ ਫੋਨ ਜਾਂਦਾ ਹੈ। ਫੋਨ ਦੀ ਘੰਟੀ ਵੱਜਦੀ ਹੈ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇਖਦੀ ਹੈ, ਹੈਰਾਨ ਹੋ ਜਾਂਦੀ ਹੈ ਕਿਉਂਕਿ ਉੱਥੇ ਪੁਲਿਸ ਨੂੰ ਇੱਕ ਦੇਹ ਮਿਲਦੀ ਹੈ। ਸੋ ਪੁਲਿਸ ਦਾ ਮੱਥਾ ਠਣਕ ਜਾਂਦਾ ਹੈ ਕਿ ਇਹੋ ਜਿਹੇ ਵਿਅਸਤ ਇਲਾਕੇ 'ਚ ਇਹ ਵਾਰਦਾਤ ਹੋ ਗਈ ਤੇ ਕਿਵੇਂ? ਹੁਣ ਜਿਸ ਦੀ ਦੇਹ ਸੀ ਉਹ ਕੌਣ ਸੀ, ਉਸ ਦੇ ਨਾਲ ਇਹ ਸਲੂਕ ਕਿਸ ਨੇ ਕੀਤਾ, ਯਾਨੀ ਕਿ ਉਸ ਦੇ ਸਾਹ ਕਿਸ ਨੇ ਮੁਕਾਏ? ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਤਲਾਸ਼ਣ ਵਿੱਚ ਉਲਝ ਚੁੱਕੀ ਸੀ। ਇਸ ਦੌਰਾਨ ਤੇਰਾਂ ਨਵੰਬਰ ਦੀ ਰਾਤ ਨੂੰ ਉੱਤਰਾਖੰਡ ਤੋਂ ਇੱਕ ਸ਼ਖਸ ਆਪਣੇ ਭਰਾ ਨੂੰ ਫੋਨ ਕਰਦਾ ਹੈ, ਪਰ ਫੋਨ ਬੰਦ ਆਂਦਾ ਹੈ।
इस समय उपभोक्ता का मोबाइल स्विच ऑफ है, कृपया थोड़ी देर बाद डायल करें।
ਭਰਾ ਵੀ ਪਰੇਸ਼ਾਨ ਹੋ ਜਾਂਦਾ ਹੈ ਕਿਉਂਕਿ ਉਸਦੇ ਭਰਾ ਦਾ ਫੋਨ ਕਦੇ ਬੰਦ ਨਹੀਂ ਸੀ ਆਇਆ। ਦੂਸਰੇ ਪਾਸੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਇਸ ਗੱਲ ਦੀ ਪੜਤਾਲ 'ਚ ਲੱਗੀ ਸੀ ਕਿ ਆਖਰਕਾਰ ਮਰਨ ਵਾਲਾ ਬੰਦਾ ਕੌਣ ਹੈ, ਤੇ ਪੁਲਿਸ ਦੇ ਸਾਹਮਣੇ ਇਹ ਸਭ ਤੋਂ ਪਹਿਲੀ ਤੇ ਸਭ ਤੋਂ ਵੱਡੀ ਚੁਣੌਤੀ ਸੀ, ਕਿਉਂਕਿ ਕਦੀ ਵੀ ਕੋਈ ਕਤਲ ਦੀ ਵਾਰਦਾਤ ਹੁੰਦੀ ਹੈ ਤੇ ਉਸ ਦੇ ਸੁਲਝਣ ਦੀ ਪਹਿਲੀ ਸੀੜ੍ਹੀ ਹੁੰਦੀ ਹੈ ਕਿ ਮਰਨ ਵਾਲੇ ਦੀ ਪਛਾਣ ਹੋਣਾ।
ਤੇ ਡੈੱਡ ਬੋਡੀ ਦਾ ਜਿਹੜਾ ਫੇਸ ਸੀਗਾ, ਉਹ ਅ, ਪੂਰੇ ਤਰੀਕੇ ਦੇ ਨਾਲ ਡਿਸਟਰੋਏ ਕੀਤਾ ਗਿਆ ਸੀਗਾ ਤੇ ਅ, ਇਸ ਮ੍ਰਿਤਕ ਦੀ ਸ਼ਨਾਖਤ ਨਹੀਂ ਸੀ ਹੋ ਪਾ ਰਹੀ।
ਪੁਲਿਸ ਦਾ ਮੱਥਾ ਠਣਕ ਚੁੱਕਿਆ ਸੀ ਕਿਉਂਕਿ ਮਰਨ ਵਾਲੇ ਦੀ ਪਛਾਣ ਕਰੇ ਤੇ ਕਿਵੇਂ ਕਰੇ, ਕਿਉਂਕਿ ਮਾਰਨ ਵਾਲਿਆਂ ਨੇ ਉਸ ਦਾ ਹੁਲੀਆ ਹੀ ਵਿਗਾੜ ਦਿੱਤਾ ਸੀ, ਯਾਨੀ ਕਿ ਕੁਝ ਨਹੀਂ ਸੀ ਪਤਾ ਚੱਲ ਰਿਹਾ ਕਿ ਮਰਨ ਵਾਲਾ ਕੌਣ ਹੈ, ਉਸ ਦੀ ਉਮਰ ਕਿੰਨੀ ਹੋਏਗੀ। ਪਰ ਪੁਲਿਸ ਵੀ ਠਾਣ ਲੈਂਦੀ ਹੈ ਕਿ ਮਸਲਾ ਤਾਂ ਸੁਲਝਾ ਕੇ ਰਹਿਣਾ। ਐਸਐਸਪੀ ਰਵਜੋਤ ਗਰੇਵਾਲ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਤੁਰੰਤ ਟੀਮ ਬਣਾ ਦਿੰਦੇ ਨੇ, ਕਹਿ ਦਿੰਦੇ ਨੇ ਐਸਪੀ ਰਕੇਸ਼ ਯਾਦਵ ਨੂੰ ਤੇ ਨਾਲ ਡੀਐਸਪੀ ਰਮਿੰਦਰ singh ਨੂੰ ਕਿ ਇਹ ਮਾਮਲਾ ਤਾਂ ਸੁਲਝਾਉਣਾ ਹੈ। ਤੇ ਪੁਲਿਸ ਜੁੜ ਜਾਂਦੀ ਹੈ ਜੀ ਪਹਿਲੇ ਮਿਸ਼ਨ ਦੇ ਉੱਤੇ, ਜਾਂਚ ਕਰਨ, ਪਛਾਣ ਕਰਨ। ਆਖਰਕਾਰ ਪੁਲਿਸ ਸੋਚਦੀ ਹੈ ਪਛਾਣ ਕਿਵੇਂ ਕਰੀਏ, ਪਰ ਕੋਸ਼ਿਸ਼ ਤਾਂ ਕਰਨੀ ਪੈਂਦੀ ਹੈ ਨਾ। ਕਹਿੰਦੇ ਨਾ, ਕੋਸ਼ਿਸ਼ ਕਰਨੇ ਵਾਲੋਂ ਕੀ ਹਾਰ ਨਹੀਂ ਹੋਤੀ। ਬਸ ਕੁਛ ਅਜਿਹਾ ਹੀ ਹੋਇਆ। ਉਹਨਾਂ ਨੇ ਸੀਸੀਟੀਵੀ ਖੰਗਾਲਣੀ ਸ਼ੁਰੂ ਕੀਤੀ, ਕਿਉਂਕਿ ਆਖਰਕਾਰ ਕਤਲ ਦੀ ਵਾਰਦਾਤ ਹੋਈ ਹੈ, ਕੋਈ ਨਾ ਕੋਈ ਤਾਂ ਸੁੱਟ ਕੇ ਗਿਆ। ਤੇ ਪੁਲਿਸ ਨੂੰ ਇੱਕ ਬੁਲਟ ਦਿਖਾਈ ਦਿੰਦਾ ਹੈ, ਯਾਨੀ ਕਿ ਬੁਲਟ ਮੋਟਰਸਾਈਕਲ।
ਸੋ ਬੁਲਟ ਦੀ ਡੁਗ ਡੁਗ ਪੁਲਿਸ ਦੇ ਕੰਨਾਂ ਦੇ ਵਿੱਚ ਸਕੂਨ ਦੇਣ ਲੱਗ ਪਈ, ਕਿਉਂਕਿ ਪੁਲਿਸ ਘੱਟੋ ਘੱਟ ਉਸ ਬੁਲਟ ਤੇ ਫੋਕਸ ਕਰ ਗਈ ਕਿ ਲੱਗਦਾ ਹੈ ਇਸ ਬੁਲਟ ਤੇ ਤਿੰਨ ਜਾਣੇ ਆਏ ਨੇ। ਇਹ ਬੁਲਟ ਆਸ-ਪਾਸ ਬਾਰ-ਬਾਰ ਮੰਡਰਾ ਰਿਹਾ ਸੀ। ਬਸ ਫਿਰ ਕੀ ਸੀ, ਬੁਲਟ ਦੇ ਪਿੱਛੇ ਪਿੱਛੇ ਸ਼ਹਿਰ ਦੇ ਕੈਮਰੇ ਲੱਗ ਜਾਂਦੇ ਨੇ, ਯਾਨੀ ਕਿ ਸੀਸੀਟੀਵੀ ਫੁਟੇਜ। ਜਿੱਥੇ ਜਿੱਥੇ ਬੁਲਟ ਲੰਘਦਾ ਗਿਆ, ਪੁਲਿਸ ਫੁਟੇਜ ਕੱਢਦੀ ਰਹੀ। ਇਹ ਸ਼ਬਦ ਮੇਰੇ ਵਾਸਤੇ ਕਹਿਣੇ ਤਾਂ ਬਹੁਤ ਸੌਖੇ ਹੋਣਗੇ ਔਰ ਬਹੁਤ ਘੱਟ ਸਮੇਂ 'ਚ ਮੈਂ ਸ਼ਬਦ ਬੋਲਤੇ, ਪਰ ਤੁਸੀਂ ਦੇਖੋ ਜਦੋਂ ਕੜੀ ਨਾਲ ਕੜੀ ਜੋੜਨੀ ਹੈ, ਪੁਲਿਸ ਨੇ ਇੱਕ ਕੈਮਰੇ ਦੇ ਨਾਲ ਦੂਸਰਾ ਕੈਮਰਾ, ਦੂਸਰੇ ਨਾਲ ਤੀਸਰਾ, ਤੀਸਰੇ ਨਾਲ ਚੌਥਾ, ਔਰ ਪਤਾ ਨਹੀਂ ਕਿਹੜੀ ਦਿਸ਼ਾ ਨੂੰ ਜਾ ਰਿਹਾ ਉਹ ਚੌਥਾ ਕੈਮਰਾ। ਹੋ ਸਕਦਾ ਉਹ ਚੌਥਾ ਕੈਮਰਾ ਪਛਾਣਨ ਲਈ ਚਾਲੀ ਕੈਮਰੇ ਦੇਖੇ ਹੋਣ ਜਿਹੜੇ ਹੋਰ ਵੱਖ-ਵੱਖ ਦਿਸ਼ਾਵਾਂ 'ਚ ਜਾਂਦੇ ਨੇ। ਬਸ ਕੜੀ ਨਾਲ ਕੜੀ ਜੋੜਦੇ ਹੋਏ ਪੁਲਿਸ ਨੂੰ ਇੱਕ ਗੱਲ ਤਾਂ ਸਾਬਤ ਹੋ ਗਈ ਕਿ ਇਹ ਕਤਲ ਮੋਹਾਲੀ ਨਾਲ ਜੁੜਿਆ ਹੋਇਆ ਹੈ। ਸੋ ਮੋਹਾਲੀ ਦਾ ਸ਼ਖਸ ਹੈ, ਇਹ ਗੱਲ ਪੁਲਿਸ ਨੂੰ ਪਤਾ ਲੱਗ ਚੁੱਕੀ ਸੀ। ਹੁਣ ਬੁਲਟ ਦੇ ਜ਼ਰੀਏ ਪੁਲਿਸ ਨੇ ਆਖਰਕਾਰ ਉਸ ਬੁਲਟ ਦੀ ਪਛਾਣ ਵੀ ਕਰ ਲਈ। ਸੋ ਉਸ ਬੁਲਟ ਦੇ ਮਾਲਕ ਦੀ ਪਛਾਣ ਵੀ ਹੋ ਗਈ, ਅਜੇ ਯਾਦਵ। ਹੁਣ ਮਾਲਕ ਤਾਂ ਪਛਾਣਿਆ ਗਿਆ, ਪਰ ਜਿਸ ਦਾ ਕਤਲ ਹੋਇਆ ਸੀ ਉਸ ਨੂੰ ਕਿੱਦਾਂ ਪਛਾਣਨਾ ਸੀ? ਆਖਰਕਾਰ ਉਸ ਦੀ ਪਛਾਣ ਕਰਨ ਵਾਸਤੇ ਪੁਲਿਸ ਨੇ ਆਸ-ਪਾਸ ਇਲਾਕੇ ਦੇ ਲੋਕਾਂ ਕੋਲੋਂ ਪੁੱਛਗਿੱਛ ਸ਼ੁਰੂ ਕੀਤੀ, ਕਿਉਂਕਿ ਅਜੇ ਯਾਦਵ ਇੱਕ ਕੰਟਰੈਕਟਰ ਸੀ। ਕੰਟਰੈਕਟਰ ਯਾਨੀ ਕਿ ਉਹਦੇ ਕੋਲ ਮੈਰਿਜ ਪੈਲਸਾਂ ਦੇ, ਹੋਟਲਾਂ ਦੇ ਕੰਟਰੈਕਟ ਸੀ। ਉਹ ਵਿਆਹਾਂ ਪਾਰਟੀਆਂ ਦੇ ਉੱਤੇ ਸਟਾਫ ਲੈ ਕੇ ਜਾਂਦਾ ਸੀ, ਯਾਨੀ ਕਿ ਸਰਵਰ, ਜਿਹਨੂੰ ਆਪਾਂ ਵੇਟਰ ਵੀ ਕਹਿ ਦਿੰਦੇ ਆ। ਇਸ ਦੌਰਾਨ ਪੁਲਿਸ ਨੂੰ ਪਤਾ ਲੱਗ ਗਿਆ ਸੁਨੀਲ ਨਾਮ ਦਾ ਇੱਕ ਵੇਟਰ ਗਾਇਬ ਹੈ। ਬਸ ਸੁਨੀਲ ਦੇ ਘਰਦਿਆਂ ਨੂੰ ਫੋਨ ਕੀਤਾ ਜਾਂਦਾ ਹੈ। ਉੱਤਰਾਖੰਡ ਤੋਂ ਉਸ ਦਾ ਭਰਾ ਪੁਲਿਸ ਦਾ ਫੋਨ ਚੱਕਦਾ ਹੈ। ਸੋ ਉਹ ਅਗਲੀ ਹੀ ਟ੍ਰੇਨ ਤੇ ਪਹੁੰਚ ਜਾਂਦਾ ਹੈ ਫਤਿਹਗੜ੍ਹ ਸਾਹਿਬ। ਬਸ ਪੁਲਿਸ ਉਸ ਕੋਲੋਂ ਲਾਸ਼ ਦੀ ਸ਼ਨਾਖਤ ਕਰਵਾ ਲੈਂਦੀ ਹੈ। ਹਾਲਾਂਕਿ ਲਾਸ਼ ਦੇ ਹਾਲਾਤ ਅਜਿਹੇ ਹੋ ਚੁੱਕੇ ਸੀ, ਕੋਈ ਵੀ ਉਸ ਨੂੰ ਪਛਾਣ ਨਹੀਂ ਸੀ ਸਕਦਾ, ਕਿਉਂਕਿ ਜਿਸ ਮ੍ਰਿਤਕ ਦੀ ਤਸਵੀਰ ਦਿਖਾਈ ਜਾ ਰਹੀ ਸੀ ਉਹ ਦਾੜ੍ਹੀ ਵਾਲਾ ਸ਼ਖਸ ਸੀ, ਪਰ ਜਿਹੜਾ ਮਰਿਆ ਹੋਇਆ ਸੀ ਉਸ ਦੀ ਸ਼ਕਲ ਦੇਖ ਕੇ ਇਹ ਅੰਦਾਜ਼ਾ ਹੀ ਨਹੀਂ ਸੀ ਲੱਗਦਾ ਕਿ ਉਹ ਕਲੀਨ ਸ਼ੇਵ ਹੈ ਕਿ ਦਾੜ੍ਹੀ ਵਾਲਾ। ਪਰ ਫਿਰ ਵੀ ਉਸ ਦੀਆਂ ਚੀਜ਼ਾਂ ਤੋਂ ਉਸ ਦਾ ਭਰਾ ਇਸ ਗੱਲ ਦੀ ਪੁਸ਼ਟੀ ਕਰ ਦਿੰਦਾ ਹੈ ਕਿ ਭਾਈ ਇਹ ਤਾਂ ਮੇਰਾ ਵੀਰ ਹੀ ਹੈ।
ਅ, ਪੂਰੇ ਫੇਸ ਨੂੰ ਡਿਸਟਰੋਏ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹ ਬਾਡੀ ਆਇਡੈਂਟੀਫਾਈ ਨਾ ਕੀਤੀ ਜਾ ਸਕੇ।
ਬਸ ਹੁਣ ਪੁਲਿਸ ਇਸ ਗੱਲ ਦੀ ਪੜਤਾਲ 'ਚ ਜੁਟ ਜਾਂਦੀ ਹੈ ਕਿ ਆਖਰਕਾਰ ਇਹ ਕਿਵੇਂ ਹੋਇਆ ਹੋਵੇਗਾ, ਇਸ ਕਤਲ ਨੂੰ ਅਜੇ ਯਾਦਵ ਨੇ ਕਿਉਂ ਅੰਜਾਮ ਦਿੱਤਾ। ਪੁੱਛਗਿੱਛ ਕਰਦੇ ਕਰਦੇ ਪੁਲਿਸ ਉਸਦੇ ਭਰਾ ਨੂੰ ਪੁੱਛਦੀ ਹੈ ਕਿ ਕੋਈ ਤਾਂ ਪਰਸਨਲ ਗੱਲ ਤੇਰਾ ਭਰਾ ਤੇਰੇ ਨਾਲ ਕਰਦਾ ਹੋਵੇਗਾ, ਤੇ ਬੜਾ ਸੋਚ ਕੇ ਉਸ ਨੇ ਦੱਸਿਆ ਕਿ ਹਾਂ, ਉਹ ਪੁਲਿਸ ਨੂੰ ਥੋੜਾ ਜਿਹਾ ਫਲੈਸ਼ਬੈਕ 'ਚ ਲੈ ਜਾਂਦਾ ਹੈ, ਯਾਨੀ ਕਿ ਪਿਛਲੇ ਸਾਲ। ਉਹ ਕਹਿੰਦਾ ਕਿ ਜਦੋਂ ਉਸ ਦਾ ਭਰਾ ਪਹੁੰਚਿਆ ਸੀ ਮੋਹਾਲੀ ਤੇ ਅਜੇ ਯਾਦਵ ਦੇ ਕੋਲ ਕੰਮ ਤੇ ਲੱਗ ਗਿਆ ਸੀ। ਇਸ ਦੌਰਾਨ ਉਹ ਰੋਜ਼ ਕੰਮ ਤੇ ਜਾਂਦਾ ਤੇ ਉਸ ਦਾ ਅਜੇ ਯਾਦਵ ਦੇ ਘਰ ਵੀ ਆਣਾ ਜਾਣਾ ਸ਼ੁਰੂ ਹੋ ਗਿਆ ਸੀ। ਇਸ ਦੌਰਾਨ ਅਜੇ ਯਾਦਵ ਦੀ ਭੈਣ ਦੇ ਨਾਲ ਉਸ ਦਾ ਇਸ਼ਕ ਹੋ ਗਿਆ, ਯਾਨੀ ਕਿ ਟਰੂ ਲਵ ਹੋ ਗਿਆ। ਐਸਾ ਇਸ਼ਕ ਕਿ ਬਸ ਦੋਨਾਂ ਨੇ ਇੱਕ ਦੂਸਰੇ ਦੇ ਨਾਲ ਜੀਣ ਮਰਨ ਦੀਆਂ ਸਹੁੰਆਂ ਤੱਕ ਖਾ ਲਈਆਂ। ਪਰ ਕਹਿੰਦੇ ਨੇ ਇਸ਼ਕ ਤੇ ਮੁਸ਼ਕ ਛੁਪਾਏ ਨਹੀਂ ਛੁਪਦੇ। ਬਸ ਇਸੇ ਫਾਰਮੂਲੇ ਨੂੰ ਫਤਿਹਗੜ੍ਹ ਪੁਲਿਸ ਨੇ ਕਾਬੂ ਕਰ ਲਿਆ ਔਰ ਇਸੇ ਫਾਰਮੂਲੇ ਦੇ ਜ਼ਰੀਏ ਉਹਨਾਂ ਨੇ ਪੜਤਾਲ ਸ਼ੁਰੂ ਕਰ ਦਿੱਤੀ ਕਿ ਮਸਲਾ ਕਿਤੇ ਨਾ ਕਿਤੇ ਇਸ਼ਕ ਤੇ ਮੁਸ਼ਕ ਦਾ ਹੈ। ਬਸ ਫਿਰ ਕਿਤੇ ਪੁਲਿਸ ਛਾਪੇਮਾਰੀ ਤੇਜ਼ ਕਰ ਦਿੰਦੀ ਹੈ, ਅਜੇ ਯਾਦਵ ਨੂੰ ਲੱਭ ਲਿਆਂਦੀ ਹੈ। ਬਸ ਅਜੇ ਯਾਦਵ ਨੂੰ ਪੁੱਛਿਆ ਜਾਂਦਾ ਕਿ ਹਾਂ ਭਾਈ, ਤੂੰ ਕੀਤਾ ਸੀ ਤੇ ਕੀ ਕੀਤਾ ਸੀ? ਪਹਿਲਾਂ ਤਾਂ ਅਜੇ ਯਾਦਵ ਕਹਿੰਦਾ ਕਿ ਉਸ ਦਾ ਇਸ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਪੁਲਿਸ ਜਦੋਂ ਉਸ ਦੇ ਬੁਲਟ ਦੀ ਡੁਗ ਡੁਗ ਉਸ ਨੂੰ ਸੁਣਾ ਦਿੰਦੀ ਹੈ, ਯਾਨੀ ਕਿ ਸੀਸੀਟੀਵੀ ਦੀਆਂ ਤਸਵੀਰਾਂ ਦਿਖਾ ਦਿੰਦੀ ਹੈ, ਤੇ ਕਿਤੇ ਨਾ ਕਿਤੇ ਉਹਨੂੰ ਵੀ ਮੰਨਣਾ ਪੈ ਜਾਂਦਾ ਹੈ ਤੇ ਉਹ ਦੱਸ ਦਿੰਦਾ ਕਿ ਉਸਨੇ ਆਪਣੇ ਇੱਕ ਮਿੱਤਰ ਚੌਰਸੀਆ ਦੇ ਨਾਲ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਪਰ ਫਿਰ ਕਿਤੇ ਪੁਲਿਸ ਚੌਰਸੀਆ ਨੂੰ ਵੀ ਚੱਕ ਲਿਆਂਦੀ ਹੈ। ਦੋਨਾਂ ਕੋਲੋਂ ਪੁੱਛਗਿੱਛ ਹੁੰਦੀ ਹੈ ਤੇ ਜੋ ਖੁਲਾਸਾ ਹੁੰਦਾ ਹੈ, ਉਹ ਹੈਰਾਨ ਕਰਨ ਵਾਲਾ ਹੁੰਦਾ ਹੈ।
ਅ, ਅਜੇ ਯਾਦਵ ਜੋ ਕਿ ਠੇਕੇਦਾਰ ਕੋਲੇ ਕੰਮ ਕਰਦੇ ਸੀਗੇ, ਇਹ ਉਹ ਜੋ ਅਜੇ ਯਾਦਵ ਜੋ ਕਿ ਠੇਕੇਦਾਰ ਦੇ ਤੌਰ ਤੇ ਕੰਮ ਕਰਦੇ ਸੀਗੇ, ਉਹਨਾਂ ਦੀ ਸਿਸਟਰ ਦੇ ਨਾਲ ਮ੍ਰਿਤਕ ਦੇ ਆਸ਼ਿਕਾਨਾ ਸੰਬੰਧ ਸੀਗੇ, ਜਿਹਦੇ ਕਰਕੇ ਉਹ ਉਹ ਆਪਣੇ ਦਿਲ ਦੇ ਵਿੱਚ ਰੰਜਿਸ਼ ਰੱਖਦੇ ਸੀਗੇ ਤੇ ਅ, ਆਨੰਦ ਚੌਰਸੀਆ ਅਤੇ ਅਜੇ ਯਾਦਵ ਨੇ ਹਮ ਮਸ਼ਵਰਾ ਹੋ ਕੇ ਤੇ ਅ, ਤੇਰਾਂ ਨਵੰਬਰ ਦੀ ਰਾਤ ਨੂੰ ਇਹਨਾਂ ਨੂੰ ਬਲੌਂਗੀ ਤੋਂ ਮੋਟਰਸਾਈਕਲ ਤੇ ਬਿਠਾ ਕੇ ਅ, ਇੱਥੇ ਲੈ ਕੇ ਆਏ, ਮੋਰਿੰਡੇ ਦਾ ਬਹਾਨਾ ਕਰਕੇ, ਕੰਮ ਦਾ ਬਹਾਨਾ ਕਰਕੇ। ਤੇ
ਅਜੇ ਯਾਦਵ ਕਹਿੰਦਾ ਕਿ ਉਸ ਨੂੰ ਪਤਾ ਲੱਗ ਗਿਆ ਸੀ ਕਿ ਇਸ ਨੇ ਉਸ ਦੀ ਭੈਣ ਦੇ ਉੱਤੇ ਡੋਰੇ ਡਾਲਨੇ ਸ਼ੁਰੂ ਕਰ ਦਿੱਤੇ ਨੇ ਤੇ ਅਜੇ ਯਾਦਵ ਆਪਣੇ ਆਪ ਨੂੰ ਇੱਕ ਕਾਬਲ ਤੇ ਇੱਕ ਸਫਲ ਵਪਾਰੀ ਸਮਝਣ ਲੱਗ ਗਿਆ ਸੀ। ਭਾਵੇਂ ਉਸ ਦਾ ਪਿਛੋਕੜ ਬਿਹਾਰ ਤੋਂ ਸੀ, ਪਰ ਉਹ ਪੰਜਾਬ ਆ ਕੇ ਸੈਟਲ ਹੋ ਚੁੱਕਿਆ ਸੀ। ਠੇਕੇਦਾਰ ਸਾਹਿਬ ਕਹਿੰਦੇ ਸੀ ਲੋਕ ਉਸ ਨੂੰ ਤੇ ਉਸ ਦੀ ਕਮਾਈ ਵੀ ਚੰਗੀ ਸੀ। ਇਹੀ ਵਜ੍ਹਾ ਹੈ ਕਿ ਜਿੱਥੇ ਆਮ ਲੋਕ ਸਾਈਕਲਾਂ ਤੇ ਘੁੰਮਦੇ ਸਨ ਤੇ ਉਹ ਡੁਗ ਡੁਗ ਕਰਦਾ ਬੁਲਟ ਤੇ ਘੁੰਮਦਾ ਸੀ। ਸੋ ਉਸ ਨੂੰ ਆਪਣੀ ਪ੍ਰੋਫਾਈਲ ਦੇ ਮੁਤਾਬਕ ਇਹ ਗੱਲ ਗਵਾਰਾ ਨਹੀਂ ਸੀ ਕਿ ਉਸ ਦੀ ਭੈਣ ਉਸ ਦੇ ਥੱਲੇ ਕੰਮ ਕਰਨ ਵਾਲੇ ਕਿਸੇ ਵੇਟਰ ਦੇ ਨਾਲ ਇਸ਼ਕ ਰਚਾਏ। ਬਸ ਇਸੇ ਗੱਲ ਤੋਂ ਫਿਰ ਇਸ ਨੇ ਰਚ ਲਈ ਸਾਜ਼ਿਸ਼। ਸਾਜ਼ਿਸ਼ ਵੀ ਅਜਿਹੀ ਕਿ ਸੁਨੀਲ ਨੂੰ ਕੰਨੋਂ ਕੰਨ ਖਬਰ ਨਹੀਂ ਹੋਈ ਕਿ ਉਸ ਦੇ ਨਾਲ ਕੀ ਹੋਣ ਜਾ ਰਿਹਾ ਹੈ। ਦੱਸਿਆ ਗਿਆ ਕਿ ਤੇਰਾਂ ਨਵੰਬਰ ਦੀ ਰਾਤ ਨੂੰ ਇਹ ਸੁਨੀਲ ਨੂੰ ਆਪਣੇ ਮੋਟਰਸਾਈਕਲ ਤੇ ਹੀ ਬਿਠਾ ਕੇ ਲੈ ਗਿਆ, ਕਹਿੰਦਾ ਕਿ ਆਪਾਂ ਵਿਆਹ ਤੇ ਜਾਣਾ, ਯਾਨੀ ਕਿ ਕੰਮ ਭੁਗਤਾਨ ਜਾਣਾ, ਤੇ ਸੁਨੀਲ ਇਹਨਾਂ ਦੇ ਨਾਲ ਚੱਲ ਪੈਂਦਾ।
ਉਹਨਾਂ ਦੀ ਸਿਸਟਰ ਦੇ ਨਾਲ ਮ੍ਰਿਤਕ ਦੇ ਆਸ਼ਿਕਾਨਾ ਸੰਬੰਧ ਸੀਗੇ, ਜਿਹਦੇ ਕਰਕੇ ਉਹ ਉਹ ਆਪਣੇ ਦਿਲ ਦੇ ਵਿੱਚ ਰੰਜਿਸ਼ ਰੱਖਦੇ ਸੀਗੇ ਤੇ ਅ, ਆਨੰਦ ਚੌਰਸੀਆ ਅਤੇ ਅਜੇ ਯਾਦਵ ਨੇ ਹਮ ਮਸ਼ਵਰਾ ਹੋ ਕੇ ਤੇ ਅ, ਤੇਰਾਂ ਨਵੰਬਰ ਦੀ ਰਾਤ ਨੂੰ ਇਹਨਾਂ ਨੂੰ ਬਲੌਂਗੀ ਤੋਂ ਮੋਟਰਸਾਈਕਲ ਤੇ ਬਿਠਾ ਕੇ ਅ, ਇੱਥੇ ਲੈ ਕੇ ਆਏ, ਮੋਰਿੰਡੇ ਦਾ ਬਹਾਨਾ ਕਰਕੇ, ਕੰਮ ਦਾ ਬਹਾਨਾ ਕਰਕੇ। ਤੇ ਪਹਿਲਾਂ ਤਾਂ ਅ, ਜਿਹੜਾ ਸੁਨੀਲ ਕੁਮਾਰ ਦਾ ਗਲਾ ਰੱਸੀ ਨਾਲ ਕੁ- ਉਹਨੂੰ ਸਟ੍ਰੈਂਗਲ ਕਰਕੇ, ਘੁੱਟ ਕੇ ਉਹਨੂੰ ਮਾਰਿਆ ਗਿਆ, ਕੀਤਾ ਗਿਆ। ਮ੍ਰਿਤਕ ਅ, ਦੀ ਜੋ ਫਾਈਲ ਫੋਟੋ ਹੈ, ਜੋ ਦੱਸਿਆ ਜਾ ਰਿਹਾ, ਉਹਨਾਂ ਦੇ ਦਾੜੀ ਸੀ ਤੇ ਉਹਨਾਂ ਦਾ ਕੰਪਲੀਟਲੀ ਫੇਸ ਡਿਸਟਰੋਏ ਕੀਤਾ ਗਿਆ ਤਾਂ ਜੋ ਅ, ਉਹ ਆਈਡੈਂਟੀਫਿਕੇਸ਼ਨ ਨਾ ਹੋ ਸਕੇ ਤੇ ਇੱਕ ਬਹੁਤ ਹੀ ਹੀਨੀਅਸ ਕ੍ਰਾਈਮ ਨੂੰ ਇਹਨਾਂ ਨੇ ਅੰਜਾਮ ਅ,
ਸੁਨੀਲ ਇਸ ਗੱਲ ਤੋਂ ਅਣਜਾਣ ਹੁੰਦਾ ਹੈ ਕਿ ਬੁਲਟ ਦੀ ਇਹ ਸਵਾਰੀ ਉਸ ਨੂੰ ਮੌਤ ਵੱਲ ਲੈ ਕੇ ਜਾ ਰਹੀ ਹੈ। ਤੇ ਜਿਵੇਂ ਉਹ ਉਹ ਸਮਾਧ ਦੇ ਲਾਗੇ ਪਹੁੰਚਦੇ ਨੇ, ਹਨੇਰਾ ਦੇਖਦੇ ਨੇ, ਪਹਿਲਾਂ ਤਾਂ ਰੱਸੀ ਦੇ ਨਾਲ ਉਸ ਦਾ ਗਲਾ ਘੁੱਟ ਦਿੰਦੇ ਨੇ ਤੇ ਫਿਰ ਖੰਜਰ ਦੇ ਨਾਲ ਇੱਕ ਤੋਂ ਬਾਅਦ ਇੱਕ ਚਾਲੀ ਵਾਰ ਕੀਤੇ ਜਾਂਦੇ ਨੇ, ਲਗਭਗ ਚਾਲੀ ਵਾਰ। ਇਸੇ ਗੱਲ ਤੋਂ ਪੁਲਿਸ ਸਮਝ ਗਈ ਸੀ ਕਿ ਮਸਲਾ ਕਿਤੇ ਨਾ ਕਿਤੇ ਨਫ਼ਰਤ ਨਾਲ ਭਰਿਆ ਹੋਇਆ ਹੈ। ਬਸ ਫਿਰ ਕੀ ਸੀ, ਪੁਲਿਸ ਨੇ ਉਸ ਦੇ ਕੋਲ ਪੁੱਛ ਪੜਤਾਲ ਕੀਤੀ ਕਿ ਭਾਈ, ਕਤਲ ਕਰਕੇ ਤੁਸੀਂ ਕੀ ਕੀ ਕੀਤਾ? ਉਸ ਨੇ ਦੱਸਿਆ ਕਿ ਫਿਰ ਜਦੋਂ ਕਤਲ ਦੀ ਵਾਰਦਾਤ ਕਰ ਲਈ ਤੇ ਉਸ ਨੇ ਰੱਸੀ, ਚਾਕੂ, ਆਪਣਾ ਬਾਈਕ ਤੇ ਮ੍ਰਿਤਕ ਦੀ ਸਮਾਰਟ ਵਾਚ ਠਿਕਾਣੇ ਲਗਾ ਦਿੱਤੀ।
ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮੋਟਰਸਾਈਕਲ ਹੈ ਜਿਹੜਾ ਅ, ਅ, ਜਿਹੜਾ ਵਾਰਦਾਤ ਦੇ ਸਮੇਂ ਯੂਜ਼ ਕੀਤਾ ਗਿਆ, ਉਹ ਰਿਕਵਰ ਕੀਤਾ ਗਿਆ ਤੇ ਜਿਹੜੀ ਜੈਕਟ ਹੈ, ਰੱਸੀ, ਚਾਕੂ, ਅ, ਦੋ ਮੋਬਾਈਲ ਫੋਨ ਅਤੇ ਸਮਾਰਟ ਵਾਚ ਜੋ ਕਿ ਮ੍ਰਿਤਕ ਨੇ ਬੰਨੀ ਹੋਈ ਸੀਗੀ, ਅ, ਉਹ ਸਾਰੀਆਂ ਰਿਕਵਰ ਕੀਤੀਆਂ ਗਈਆਂ ਨੇ।
ਪੁਲਿਸ ਨੇ ਇਹ ਸਾਰੀਆਂ ਚੀਜ਼ਾਂ ਬਰਾਮਦ ਕਰ ਲਈਆਂ ਨੇ। ਹੁਣ ਇਹੀ ਚੀਜ਼ਾਂ ਇਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਪੁਲਿਸ ਦੀ ਮਦਦ ਕਰਨਗੀਆਂ, ਕਿਉਂਕਿ ਜਦੋਂ ਵੀ ਕੋਈ ਕਤਲ ਹੁੰਦਾ ਹੈ ਤੇ ਸਜ਼ਾ ਤਾਂ ਹੀ ਹੁੰਦੀ ਹੈ ਕਿ ਸਬੂਤ ਮਿਲਣ, ਤੇ ਪੁਲਿਸ ਨੂੰ ਸਬੂਤ ਮਿਲ ਗਏ। ਸਭ ਤੋਂ ਵੱਡਾ ਸਬੂਤ ਉਹ ਖੰਜਰ ਜਿਸ ਦੇ ਨਾਲ ਕਤਲ ਹੋਇਆ, ਦੂਸਰਾ ਵੱਡਾ ਸਬੂਤ ਉਹ ਰੱਸੀ ਜਿਸ ਦੇ ਨਾਲ ਗਲਾ ਘੋਟਿਆ, ਤੀਸਰਾ ਵੱਡਾ ਸਬੂਤ ਬੁਲਟ ਜਿਸ ਦੀ ਸੀਸੀਟੀਵੀ ਪੁਲਿਸ ਕੋਲ ਪਹਿਲਾਂ ਹੀ ਪਹੁੰਚ ਚੁੱਕੀ ਸੀ, ਔਰ ਚੌਥਾ ਸਭ ਤੋਂ ਵੱਡਾ ਸਬੂਤ ਉਸ ਦੀ ਸਮਾਰਟ ਵਾਚ। ਸਾਰੀਆਂ ਚੀਜ਼ਾਂ ਬਰਾਮਦ ਹੋ ਚੁੱਕੀਆਂ ਨੇ। ਪਰ ਜਦੋਂ ਇਹ khabar ਮ੍ਰਿਤਕ ਦੇ ਪਰਿਵਾਰ ਨੂੰ ਮਿਲੀ ਤੇ ਉਸ ਦੇ ਪੂਰੇ ਘਰ 'ਚ ਕੋਹਰਾਮ ਮਚ ਚੁੱਕਿਆ ਹੈ, ਕਿਉਂਕਿ ਉਹਨਾਂ ਨੇ ਤਾਂ ਆਪਣਾ ਪੁੱਤ ਇੱਕ ਵਧੀਆ ਜ਼ਿੰਦਗੀ ਦੀ ਉਮੀਦ ਲਈ ਉੱਤਰਾਖੰਡ ਤੋਂ ਕਈ ਸੌ ਕਿਲੋਮੀਟਰ ਦੂਰ ਪੰਜਾਬ 'ਚ ਭੇਜਿਆ ਸੀ, ਪਰ ਇਸ ਉਮੀਦ ਨਾਲ ਨਹੀਂ ਕਿ ਪੁੱਤ ਵਾਪਸ ਨਹੀਂ ਮੁੜੇਗਾ।
ਖੈਰ, ਸੁਨੀਲ ਤਾਂ ਹੁਣ ਵਾਪਸ ਨਹੀਂ ਮੁੜਨਾ, ਪਰ ਪੁਲਿਸ ਟੀਮ ਕੜੀ ਮੁਸ਼ੱਕਤ ਦੇ ਨਾਲ ਇਸ ਗੱਲ ਨੂੰ ਸਾਬਤ ਕਰਨ 'ਚ ਲੱਗੀ ਹੋਈ ਹੈ ਕਿ ਆਰੋਪੀਆਂ ਨੂੰ ਸਜ਼ਾ ਦਵਾਈ ਜਾਵੇ ਔਰ ਇਸ ਲਈ ਪੁਲਿਸ ਨੇ ਸਾਇੰਟੀਫਿਕ ਸਬੂਤ, ਡਿਜੀਟਲ ਸਬੂਤ ਤੇ ਗਵਾਹ ਸਾਰੇ ਸ਼ਾਮਲ ਕਰਕੇ ਇੱਕ ਲੰਬਾ ਚੌੜਾ ਆਰੋਪ ਪੱਤਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ। ਉਮੀਦ ਹੈ ਕਿ ਜਲਦੀ punjab police ਇਹਨਾਂ ਨੂੰ ਆਪਣੇ ਸਹੀ ਟਿਕਾਣੇ ਪਹੁੰਚਾ ਦੇਗੀ, ਯਾਨੀ ਕਿ ਸਲਾਖਾਂ ਦੇ ਪਿੱਛੇ ਉਮਰ ਕੈਦ ਜਾਂ ਫਿਰ ਜੋ ਵੀ ਇਸ ਸੰਗੀਨ ਜੁਰਮ ਤੇ ਵੱਧ ਤੋਂ ਵੱਧ ਸਜ਼ਾ ਮਿਲਦੀ ਹੈ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ। ਇਸੇ ਤਰੀਕੇ ਦੇ ਨਾਲ ਪੰਜਾਬ, ਦੇਸ਼ ਤੇ ਦੁਨੀਆ 'ਚ ਹੋ ਰਹੇ ਸੰਗੀਨ ਕਾਂਡਾਂ ਦੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਤੇ ਜੇਕਰ ਵੀਡੀਓ ਪਸੰਦ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।